ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਪੰਜਾਬ ਤੇ ਹਰਿਆਣਾ ਦੀ ਮੰਡੀ ਵਿੱਚ ਆਏ ਬਾਸਮਤੀ 1509 ਦੇ ਤਾਜ਼ਾ ਰੇਟ ਦੀ ਅਪਡੇਟ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਜ਼ਰੂਰ ਦੱਬ ਲਓ ਨਾਲ, ਤਾਂ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਆਪਾਂ ਪੰਜਾਬ ਦੀ ਮੰਡੀ ਤੇ, ਜਿੱਥੇ ਕਿ 1509 ਝੋਨਾ ਵਿਕਣ ਲਈ ਆਇਆ ਹੈਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਫਤਿਹਗੜ੍ਹ ਚੂੜੀਆਂ ਦੀ, ਜਿੱਥੇ ਕਿ 2875 ਰੁਪਏ ਰੇਟ ਲੱਗਿਆ ਹੈਗਾ 1509 ਝੋਨੇ ਦਾ। ਤੇ ਇਹ ਤੋਂ ਬਾਅਦ ਗੱਲ ਕਰਾਂਗੇ ਜੰਡਿਆਲਾ ਗੁਰੂ ਦਾ, ਜਿੱਥੇ ਕਿ 2900 ਰੁਪਏ ਰੇਟ ਲੱਗਿਆ। ਇਹ ਤੋਂ ਅੱਗੇ ਆ ਜੀ ਤਰਨ ਤਾਰਨ ਸਾਹਿਬ, ਜਿੱਥੇ ਕਿ 2918 ਰੁਪਏ ਰੇਟ ਲੱਗਿਆ, 70,000 ਬੋਰੀ ਭਰੀ ਗਈ ਹੈ। ਤੇ ਇਹ ਤੋਂ ਅੱਗੇ ਗੱਲ ਕਰੀਏ ਜੀ ਮਜੀਠੇ ਦੀ, 2930 ਰੁਪਏ ਰੇਟ ਲੱਗਿਆ ਹੈਗਾ। ਤਾਂ ਅੱਗੇ ਗੱਲ ਕਰੀਏ ਜੀ ਸ੍ਰੀ ਅੰਮ੍ਰਿਤਸਰ ਸਾਹਿਬ, 2865 ਰੁਪਏ ਰੇਟ ਲੱਗਿਆ, 1,30,000 ਬੋਰੀ ਭਰੀ ਗਈ ਹੈ ਜੀ। ਤੇ ਅੱਗੇ ਗੱਲ ਕਰੀਏ ਕੋਟਕਪੂਰਾ ਸਾਹਿਬ ਦੀ, ਤਾਂ 2950 ਤੋਂ ਲੈ ਕੇ 3040 ਤੱਕ ਰੇਟ ਲੱਗਿਆ, ਜਿਹੜਾ ਟੌਪ ਦਾ ਰੇਟ ਲੱਗਿਆ ਹੈਗਾ। ਤੇ ਇਦੋਂ ਅੱਗੇ ਆ ਗਿਆ ਜੀ ਹਰਿਆਣਾ ਦੀਆਂ ਮੰਡੀ ਦੇ ਰੇਟ ਦੀ ਅਪਡੇਟ। ਟੋਹਾਣਾ ਦੀ ਗੱਲ ਕਰੀਏ ਜੀ, 3120 ਰੁਪਏ ਰੇਟ ਲੱਗਿਆ। ਖਨੌਰੀ ਦੀ ਗੱਲ ਕਰੀਏ, 2960 ਰੁਪਏ ਰੇਟ ਲੱਗਿਆ, ਜਿੱਥੇ ਕਿ 2200 ਬੋਰੀ ਭਰੀ ਗਈ ਹੈ। ਕੂਕਰਾ ਮੰਡੀ ਦੀ ਗੱਲ ਕਰੀਏ, 2999 ਰੁਪਏ ਰੇਟ ਲੱਗਿਆ, 1692 ਦੀ ਢੇਰੀ ਆਈ ਹੈ ਜੀ ਇੱਕ ਕੂਕਰਾ ਮੰਡੀ ਹਰਿਆਣੇ ਦੇ ਵਿੱਚ। ਚੀਕਾ ਦੀ ਗੱਲ ਕਰੀਏ, 2950 ਰੁਪਏ ਰੇਟ ਲੱਗਿਆ। ਤੇ ਅੱਗੇ ਕਰਨਾਲ ਦੀ ਗੱਲ ਕਰੀਏ ਜੀ ਤਾਂ 2920 ਰੁਪਏ ਰੇਟ ਲੱਗਿਆ ਹੈਗਾ। ਤੇ ਅੱਗੇ ਜੀ ਲਾਡਲਾ ਮੰਡੀ ਦੀ ਗੱਲ ਕਰੀਏ, 2855 ਰੁਪਏ ਰੇਟ ਲੱਗਿਆ। ਸਿਰਸਾ ਦੀ ਗੱਲ ਕਰੀਏ, 2850 ਰੁਪਏ ਰੇਟ ਲੱਗਿਆ। ਤਾਂ ਕੈਥਲ ਦੀ ਗੱਲ ਕਰੀਏ, 2920 ਰੁਪਏ ਰੇਟ ਲੱਗਿਆ। ਰੇਲਾ ਮੰਡੀ ਦੀ ਗੱਲ ਕਰੀਏ, 2750 ਰੁਪਏ ਰੇਟ ਲੱਗਿਆ। ਤੇ ਇਹ ਸਨ ਜੀ ਕੋਈ ਪੰਜਾਬ ਤੇ ਹਰਿਆਣਾ ਦੀਆਂ ਮੰਡੀ ਦੇ ਕੁਛ ਤਾਜ਼ਾ ਅਪਡੇਟ, ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਬਾਕੀ ਵੀਡੀਓ ਵਿੱਚ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਜ਼ਰੂਰ ਦੱਬ ਲਓ। ਮਿਲਦੇ ਹਾਂ ਅਗਲੀ ਤਾਜ਼ਾ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ ਦੋਸਤੋ।